ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਗਲੀ ਦੇ ਵਿੱਚੋਂ ਗੱਡੀ ਲੰਘਾਉਣ ਨੂੰ ਲੈ ਕੇ ਦੋ ਧਿਰਾਂ ਦੇ ਵਿਚਾਲੇ ਝਗੜਾ ਹੋ ਜਾਂਦਾ ਹੈ ਤੇ ਝਗੜਾ ਇੰਨਾ ਕੁ ਜ਼ਿਆਦਾ ਭਿਆਨਕ ਹੋ ਜਾਂਦਾ ਹੈ ਕਿ ਇੱਕ ਸ਼ਖਸ ਜਿਸ ਦੀ ਮਾਰ ਕੁਟਾਈ ਕੀਤੀ ਜਾਂਦੀ ਹੈ, ਉਹ ਫੁੱਟਬਾਲ ਦਾ ਕੋਚ ਦੱਸਿਆ ਜਾ ਰਿਹਾ। ਦੱਸਦੀ ਹੈ ਕਿ ਉਸ ਦੀ ਕੁੱਟਮਾਰ ਦੇ ਨਾਲ ਨਾਲ ਉਸ ਦੀ ਗੱਡੀ ਦੀ ਅ, ਭੰਨਤੋੜ ਵੀ ਕੀਤੀ ਜਾਂਦੀ ਹੈ। ਤਾਂ ਪੂਰਾ ਮਾਮਲਾ ਜਿਹੜਾ ਕੀ ਹੈ, ਤੁਹਾਨੂੰ ਉਹ ਵੀ ਵਿਸਥਾਰਪੂਰਵਕ ਦੱਸ ਦਿੰਦੇ ਹਾਂ। ਦਰਅਸਲ ਅ, ਵਿਪਨ ਨਾਮ ਦਾ ਸ਼ਖਸ ਜਿਹੜਾ ਕਿ ਅ, ਫੁੱਟਬਾਲ ਦਾ ਕੋਚ ਸੀ, ਬੱਚਿਆਂ ਨੂੰ ਕੋਚਿੰਗ ਦੇ ਕੇ ਵਾਪਸ ਆ ਰਿਹਾ ਸੀ। ਉਸ ਦੀ ਗੱਡੀ ਹੈ ਜਿਹੜੀ ਗਲੀ ਦੇ ਵਿੱਚ ਖੜੀ ਹੁੰਦੀ ਹੈ। ਇਸ ਦੇ ਨਾਲ ਹੀ ਕੁਝ ਪਰਿਵਾਰਕ ਮੈਂਬਰ ਨੇ ਜਿਹੜੇ ਅ, ਗਲੀ ਦੇ ਵਿੱਚ ਕੁਰਸੀਆਂ ਡਾਹ ਕੇ ਬੈਠੇ ਹੁੰਦੇ ਨੇ। ਹਾਲਾਂਕਿ ਅ, ਵਿਪਨ ਦੇ ਕੋਲੋਂ ਰਸਤਾ ਮੰਗਿਆ ਜਾਂਦਾ ਹੈ ਕਿ ਤੁਸੀਂ ਆਪਣੀਆਂ ਕੁਰਸੀਆਂ ਤੁਹਾਡੇ ਸਮੇਂ ਲਈ ਇੱਕ ਪਾਸੇ ਕਰ ਲਓ ਤਾਂ ਕਿ ਉਸ ਨੂੰ ਰਸਤਾ ਦਿੱਤਾ ਜਾਵੇ। ਤਾਂ ਪਰਿਵਾਰਕ ਮੈਂਬਰ ਨੇ ਜਿਹੜੇ ਅ, ਵਿਪਨ ਦੇ ਨਾਲ ਬਹਿਸ ਕਰਨ ਲੱਗ ਜਾਂਦੇ ਨੇ ਤੇ ਝਗੜਾ ਇਸ ਹੱਦ ਤੱਕ ਵੱਧ ਜਾਂਦਾ ਹੈ ਅ, ਕਿ ਜਿਹੜਾ ਫੁੱਟਬਾਲ ਦਾ ਕੋਚ ਹੁੰਦਾ ਹੈ ਉਸ ਦੀ ਮਾਰ ਕੁਟਾਈ ਕਰਨ ਲੱਗ ਜਾਂਦੇ ਨੇ ਤੇ ਇਸ ਦੇ ਨਾਲ ਹੀ ਉਸ ਦੀ ਗੱਡੀ ਹੈ ਜਿਹੜੀ ਉਹ ਵੀ ਭੰਨ ਦਿੰਦੇ ਨੇ। ਤਾਂ ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਹੁਣ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ। ਤੇ ਪਹਿਲਾਂ ਤਸਵੀਰਾਂ ਦੇਖ ਲੈਂਦੇ ਹਾਂ ਔਰ ਉਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਘਟਨਾ ਸਰ, ਮੈਂ ਬ ਮੈਂ ਐਜ ਆ ਕੋਚ ਹਾਂ, ਰਾਊਂਡ ਕਲਾਸ 'ਚ ਕੰਮ ਕਰ ਰਿਹਾ ਅਤੇ ਮੈਂ ਬੱਚਿਆਂ ਦੇ ਟਰਾਇਲ ਹੀ ਰਾਊਂਡ ਕਲਾਸ ਫਾਊਂਡੇਸ਼ਨ ਦੇ ਘੁੰਮਣੀ ਮੈਂ ਬੱਚੇ ਖਿਡਾਉਣ ਲੈ ਕੇ ਜਾ ਰਿਹਾ ਸੀਗਾ। ਮੈਂ ਪੀਰੋ ਸ਼ਾਹ ਪਿੰਡ ਤੋਂ ਮੇਰੇ ਫਰੈਂਡ ਦੀ ਗੱਡੀ ਸੀਗੀ, ਉਹਦੀ ਗੱਡੀ 'ਤੇ ਬੱਚਿਆਂ ਨੂੰ ਲੈ ਕੇ ਜਾ ਰਿਹਾ ਸੀ। ਉਹਨਾਂ ਦੇ ਫਰੈਂਡ ਦੇ ਬੱਚੇ ਸੀ ਅੱਗੋਂ। ਉਹਨਾਂ ਨੂੰ ਜਦੋਂ ਮੈਂ ਲੈ ਕੇ ਆ ਰਿਹਾ ਸੀਗਾ ਤਾਂ ਮੈਂ ਕੈਪਰੀ ਪਾਈ ਸੀ ਅਤੇ ਮੈਂ ਸੋਚਿਆ ਮੈਂ ਆਪਣੇ ਘਰੋਂ ਲੋਅਰ ਪਾ ਕੇ ਅਤੇ ਚਲੋ ਵਧੀਆ ਤਰੀਕੇ ਨਾਲ ਜਾਂਦੇ ਹਾਂ ਨਾ ਆਪਾਂ ਬੂਟ ਬਾਟ ਪਾ ਕੇ, ਵੀ ਕੋਚ ਆ, ਚੰਗਾ ਨਹੀਂ ਲੱਗਦਾ ਚੱਪਲਾਂ 'ਚ। ਜਦੋਂ ਮੈਂ ਘਰ ਆਪਣੇ ਨੂੰ ਗੱਡੀ ਮੋੜੀ ਆ, ਸਾਡੇ ਇੱਕ ਜੱਟ ਬਰਾਦਰੀ ਹੈਗੀ, ਉਹਨਾਂ ਦੀ ਕੁਰਸੀ ਡੱਠੀ ਗਲੀ ਦੇ ਵਿੱਚ ਅਤੇ ਇੱਕ ਕ੍ਰਿਸਚਨ ਬਰਾਦਰੀ ਦੀ ਮੰਜੀ ਡੱਠੀ ਗਲੀ ਦੇ ਵਿੱਚ। ਜਿਨ੍ਹਾਂ ਦੀ ਮੰਜੀ ਡੱਠੀ ਉਹਨਾਂ ਨੇ ਤਾਂ ਮੰਜੀ ਪਰੇ ਕਰ ਲਈ ਅਤੇ ਜਿਹੜਾ ਜੱਟ ਬਰਾਦਰੀ ਦਾ ਭਾਈ ਸੀਗਾ ਉਹਨੇ ਕੀ ਆਪਣੀ ਜਿਹੜੀ ਕੁਰਸੀ ਉਹਦੀ ਹੈ ਵੀ ਸਾਈਡ 'ਤੇ ਸੀ, ਉਹ ਮੈਨੂੰ ਗਾਲਾਂ ਕੱਢਣ ਲੱਗ ਪਿਆ। ਗਾਲਾਂ ਕੱਢਣ ਲੱਗ ਪਿਆ। ਜਦੋਂ ਗਾਲਾਂ ਕੱਢਦਾ ਕੱਢਦਾ ਉਹਨੇ ਫਿਰ ਮੈਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਗਾਲਾਂ ਕੱਢਣੀਆਂ। ਮੈਨੂੰ ਗੱਡੀ ਦੇ ਵਿੱਚੋਂ ਕੱਢ ਲਿਆ ਉਹਨਾਂ ਨੇ। ਉਹਨਾਂ ਦੀ ਜਿੱਦਾਂ ਕਿ ਪਹਿਲਾਂ ਹੀ ਪਲੈਨਿੰਗ ਸੀਗੀ ਇਹ ਚੀਜ਼ ਕਰਨ ਦੀ। ਉਹਨਾਂ ਜਦੋਂ ਮੈਨੂੰ ਗੱਡੀ 'ਚੋਂ ਕੱਢਿਆ, ਪੂਰਾ ਪਰਿਵਾਰ ਆ ਕੇ ਮੈਨੂੰ ਪੈ ਗਏ ਜੀ ਇਕੱਲੇ ਨੂੰ। ਉਹਨਾਂ ਮੈਨੂੰ ਜਾਨੋਂ ਮਾਰਨ ਦੀ ਪੂਰੀ ਕੋਸ਼ਿਸ਼ ਕੀਤੀ। ਮੈਂ ਉੱਥੋਂ ਸੁੱਟ ਕੇ ਭੱਜਿਆ ਵਾਂ। ਭੱਜਦਿਆਂ ਭੱਜਦਿਆਂ ਉਹਨਾਂ ਨੇ ਮੇਰੇ ਸਿਰ 'ਚ ਸੱਟ ਲੱਗੀ ਹੈਗੀ ਆ, ਹੁਣ ਵੀ ਸਵੈਲਿੰਗ ਆ ਮਗਰ ਸਿਰ 'ਚ, ਸਿਟੀ ਸਕੈਨ ਦੱਸੀ ਡਾਕਟਰ ਨੇ। ਅਤੇ ਉਹਨਾਂ ਨੇ ਮੈਨੂੰ ਆਪਣੇ ਵੱਲੋਂ ਪੂਰੀ ਜਾਨੋਂ ਮਾਰਨ ਦੀ ਭਾਅ ਜੀ ਕੋਸ਼ਿਸ਼ ਕੀਤੀ ਆ। ਮੈਂ ਮੰਗ ਕਰਦਾ ਵਾਂ ਕਿ ਮੇਰਾ ਇਨਸਾਫ ਕੀਤਾ ਜਾਏ ਪ੍ਰਸ਼ਾਸਨ ਅੱਗੇ ਵੀ।
ਗੱਡੀ ਦਾ ਵੀ ਕੋਈ ਨੁਕਸਾਨ ਕੀਤਾ?
ਗੱਡੀ ਉਹਨਾਂ ਨੇ ਭੰਨ ਤੋੜ ਕਰਤੀ ਜੀ ਸਾਰੀ। ਆਪਾਂ ਦਾ ਕੋਈ ਨਾ ਉਹਨਾਂ ਨਾਲ ਕੋਈ ਹੈਗਾ, ਨਾ ਬਹਿਣ ਨਾ ਖਲੋਣ, ਨਾ ਆਪਣਾ ਬੋਲ ਨਾ ਚਾਲ। ਅਤੇ ਉਹਨਾਂ ਨੇ ਮੈਨੂੰ ਗਲੀ ਦੇ ਵਿੱਚੋਂ ਲੰਘਣ ਤੋਂ ਮਨ੍ਹਾ ਕੀਤਾ ਕਿ ਤੈਨੂੰ ਗਲੀ ਦੇ ਵਿੱਚੋਂ ਦੀ ਨਹੀਂ ਲੰਘਣ ਦੇਣਾ, ਆਪਣਾ ਉੱਥੋਂ ਦੀ ਆ, ਇਹ ਹਾਈਵੇ ਹੈਗਾ, ਤੈਨੂੰ ਇੱਥੋਂ ਦੀ ਲੰਘਣ ਨਹੀਂ ਦੇਣਾ, ਤੂੰ ਗੱਡੀ ਮੋੜ ਕੇ ਖੜ੍ਹ ਉੱਥੋਂ। ਇਹਨਾਂ ਨੇ ਮੈਨੂੰ ਗੱਡੀ ਦੇ ਵਿੱਚੋਂ ਬਾਅਦ 'ਚ ਕੱਢ ਕੇ ਪੂਰੇ ਪਰਿਵਾਰ ਨੇ ਮੈਨੂੰ ਕੁੱਟਿਆ ਵਾ।
ਅਤੇ ਉੱਥੋਂ ਮੈਂ ਇਹਨਾਂ ਕੋਲ ਜਾਨ ਛੁਡਾ ਕੇ ਆਪਣੀ ਭੱਜਿਆ ਜੀ।
ਕੀ ਚਾਹੁੰਦੇ ਹੋ?
ਮੈਂ ਚਾਹੁੰਦਾ ਵਾਂ ਕਿ ਇਨਸਾਫ ਕੀਤਾ ਜਾਏ ਇਹ ਚੀਜ਼ ਦਾ ਜੋ ਵੀ ਹੈ।
ਕਰਦਾ
ਮੁੰਡਾ ਸਾਡਾ ਜੀ ਇਹ ਬੱਚਿਆਂ ਨੂੰ ਖਿਡਾਉਂਦਾ ਤੇ ਅਸੀਂ ਬੱਚੇ ਲੈ ਕੇ ਆਉਂਦੇ ਸੀ ਗਰਾਊਂਡ ਤੋਂ, ਟੂਰਨਾਮੈਂਟ ਚੱਲਦੇ ਪਏ ਸੀ ਸਾਡੇ ਪਿੰਡ ਤੇ ਬੱਚੀਆਂ ਛੋਟੀਆਂ ਛੋਟੀਆਂ ਘੁੰਮਣੀ ਲੈ ਕੇ ਅਸੀਂ ਜਾਣਾ ਸੀ।
ਹੂੰ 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 ਹੂੰ
ਉਹਦੇ ਵਿੱਚ ਪੰਜਾਹ ਹਜ਼ਾਰ ਰੁਪਈਆ ਵੀ ਅਸੀਂ ਰੱਖਿਆ ਸੀ ਗੱਡੀ 'ਚ, ਉਹ ਪੰਜਾਹ ਹਜ਼ਾਰ ਰੁਪਈਆ ਵੀ ਇਹਨਾਂ ਕੱਢ ਲਿਆ ਤੇ ਉੱਤੋਂ ਇਹਨਾਂ ਨੇ ਇੱਟ ਰੋੜੇ ਮਾਰੇ।
ਹੂੰ ਹੂੰ
ਇਹਨਾਂ ਦਾ ਤਾਂ ਮਤਲਬ ਹੀ ਕੋਈ ਨਹੀਂ, ਜਦੋਂ ਆਪਣੀ ਗਲੀ 'ਚ ਬੈਠੇ ਆ, ਇਹ ਆਪਣੀ ਗਲੀ 'ਚ ਬੈਠੇ ਰਹਿੰਦੇ ਆ, ਅਸੀਂ ਜਿੱਥੋਂ ਦੀ ਮਰਜ਼ੀ ਲੰਘਦੇ।
ਹੂੰ ਉਦੋਂ
ਝਗੜੇ ਵਿੱਚ ਇਹ ਹੋਇਆ ਵੀ ਅਸੀਂ ਹੈਗੇ ਸੀ ਦੋਵੇਂ ਜਣੇ, ਇਹ ਤੇ ਮੇਰੇ ਵੱਲ ਜਾਣ ਡਿਆ ਸੀ, ਇੱਥੋਂ ਉੱਠ ਕੇ ਜਾਣ ਡਿਆ ਸੀ ਤੇ ਦੋਵਾਂ ਨੇ ਅਸੀਂ ਬੜੀ ਮੁਸ਼ਕਲ ਉਹ ਮੁੰਡੇ ਨੂੰ ਮੈਂ ਛਡਾਇਆ।
ਹੂੰ ਹੂੰ ਹੂੰ
ਵੀ ਜਾਨੋਂ ਵੀ ਬਚਾਇਆ ਕਿ
ਹਾਂਜੀ, ਕੋਈ ਜਿੱਦਾਂ ਉਹ ਪੰਜ ਛੇ ਜਣੇ ਲੈ ਕੇ ਆ ਗਏ ਦਾਤਰ ਕੁਹਾੜੀਆਂ ਤੇ ਮੈਂ ਉੱਥੇ ਇਕੱਲੇ
ਹੂੰ ਹੂੰ
ਖਾਲੀ ਆ
ਨੇ ਕੀ ਕਰ ਲੈਣਾ ਸੀ, ਕਾ- ਖਾਲੀ ਹੱਥ ਆਈ ਤੇ ਕਾ- ਸਾਡੇ ਕੋਲ ਕਿਹੜਾ ਵੀ ਅਸੀਂ ਕਾਰ ਦੇ ਵਿੱਚ ਕੋਈ ਲੈ ਕੇ ਬੈਠੇ ਦੇ।
ਹੂੰ ਹੂੰ ਕੀ ਚਾਹੁੰਦੇ ਤੁਸੀਂ?
ਹਾਂਜੀ, ਅਸੀਂ ਇਹ ਚਾਹੁੰਦੇ ਹਾਂ ਵੀ ਇਨਸਾਫ ਹੋਣਾ ਚਾਹੀਦਾ, ਫੁੱਲ ਬੜਾ ਫੁੱਲ।
ਵੀ ਇਹ ਸਾਡੇ ਬੇਟੇ ਦੇ ਨਾਲ ਅੱਗੇ ਹੀ ਖਹਿੰਦੇ ਆ ਤੇ ਉਹ ਰਾਤ ਉਹ ਕੋਚ ਆ, ਉਹ ਰਾਤ ਬਰਾਤ ਆਉਂਦਾ ਵਾ ਤੇ ਇਹ ਮਤਲਬ ਵੇਖ ਕੇ ਹੀ ਯਾਰਦੇ ਨਹੀਂ ਆ ਸਾਡੇ ਵੱਲ।
ਹੂੰ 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 ਹੂੰ
ਤਾਂ ਇਹ ਦੋ ਮਹੀਨੇ ਹੋਏ ਆ ਤਿੰਨ ਉਦੋਂ ਕਪੱਤ ਹੋਇਆ ਤੇ ਪੰਜਾਹ ਹਜ਼ਾਰ ਜੁਰਮਾਨਾ ਵੀ ਰੱਖਿਆ ਗਿਆ ਸੀ।
ਹੂੰ ਹੂੰ
ਤੇ ਇਹ ਇਹਨਾਂ ਨੇ ਫਿਰ ਇਹਨਾਂ ਨੇ ਉੱਥੇ ਗੱਡੀ ਡੱਕ ਕੇ ਤੇ ਗੱਡੀ ਭੰਨੀ।
ਹੂੰ ਕਿਹੜੀ ਗੱਲੋਂ ਡੱਕੀ ਗੱਡੀ?
ਹਾਂ, ਵੀ ਮੁੰਡੇ ਨੂੰ ਆਂਦੇ ਵੀ ਇੱਧਰੋਂ ਦੀ ਅਸੀਂ ਗੱਡੀ ਨਹੀਂ ਲੰਘਣ ਦੇਣੀ।
ਕੀ ਕਹਿੰਦੇ? ਅੱਛਾ, ਠੀਕ ਹੈ।
ਹਾਂਜੀ, ਅਹ ਤੇ ਫਿਰ ਇਹਦੇ ਡੈਡੀ ਨੇ ਆਪਣੇ ਘਰ ਆਵਾਜ਼ ਦਿੱਤੀ ਆ, ਮੈਂ ਉੱਥੇ ਮੌਕੇ ਤੇ ਲਾਗੇ ਚਲ ਗਿਆ ਹਾਂ।
ਹੂੰ ਹੂੰ
ਫਿਰ ਇਹਨੇ ਆਪਣੇ ਘਰ ਦੇ ਜੀਆਂ ਨੂੰ ਆਵਾਜ਼ ਦਿੱਤੀ ਤੇ ਉਹ ਸਾਰੇ ਗੰਡਾਸੇ ਗੰਡੂਸੇ ਫੜ ਕੇ ਤੇ ਆ ਗਏ।
ਹੂੰ
ਤੇ ਫਿਰ ਅਸੀਂ ਮਤਲਬ ਵੀ ਉੱਥੇ ਘੁਲਦੇ ਘਲਦੇ ਰਹੇ ਵੀ ਮੁੰਡੇ ਦੀ ਜਾਨ ਬਚਾਈ ਆ।
ਹੂੰ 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 ਗੱਡੀ ਵੀ?
ਇਹਨਾਂ ਮਾਰਨੋਂ ਘੱਟ ਨਹੀਂ ਜੀ ਕੀਤੀ। ਹਾਂਜੀ, ਗੱਡੀ ਵੀ ਸਾਰੀ ਤੋੜਤੀ ਜੀ।
ਅੱਛਾ, ਕੀ ਚਾਹੁੰਦੇ ਹੋ ਤੁਸੀਂ?
ਹਾਂਜੀ ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਪਾਰਟੀਆਂ ਦਾ ਕਿਤੇ ਆਪਸ ਵਿੱਚ ਕਸਮਕਸ ਹੋਈ ਹੈ, ਝਗੜਾ ਹੋਇਆ। ਮੇਰਾ ਡਿਊਟੀ ਅਫਸਰ ਉੱਥੇ ਮੌਕਾ ਤੇ ਗਿਆ ਸੀ ਵਰਿੰਦਰ। ਅੱਜ ਮੈਂ ਵੀ ਮੌਕਾ ਵੇਖ ਕੇ ਆਇਆ। ਦੋਵੇਂ ਪਾਰਟੀਆਂ ਜਿਹੜੀਆਂ ਨੇ ਆਪਸ ਵਿੱਚ ਕੈਸ਼ ਵਿੱਚ ਨੇ। ਇੱਕ ਪਾਰਟੀ ਕੋਈ ਨੌਸ਼ਹਿਰੇ ਦਾਖਲ ਦਾਖਲ ਹੋਈ ਆ, ਦੂਜਾ ਵੀ ਇੱਕ ਬੰਨੇ ਦਾਖਲ ਆ। ਕੋਸ਼ਿਸ਼ ਤੇ ਕਰਾਂਗੇ ਨਾ ਦੋਵਾਂ ਪਾਰਟੀਆਂ ਰਾਜ਼ੀਨਾਮਾ ਕਰਾਵਾਂਗੇ। ਜੇਕਰ ਨਾ ਰਾਜ਼ੀਨਾਮਾ ਹੋਇਆ ਤੇ ਜੋ ਜੋ ਰਿਜ਼ਲਟ ਆਉਣਗੇ ਉਹ ਕਾਨੂੰਨੀ ਕਾਰਵਾਈ ਇਹਨਾਂ ਹੋ ਜਾਵੇਗੀ।